ਇਹ ਤੋਂ ਨਹੀਂ ਹਾਂ, ਇੰਨੇ ਚੀਜ਼ ਨਾਲ ਉਹ ਜਿਹੜਾ ਡਿੱਗਣਾ ਨਾ ਪਿੱਛੇ ਨੂੰ, ਇੱਕ ਕੈਮਰਾਮੈਨ ਉੱਤੇ ਜ਼ਰੂਰ ਰਵੇ ਕਿ ਉਹਨੂੰ ਪਤਾ ਕਿ ਇਹਨੇ ਤੂੰ ਡਿੱਗਣਾ ਫਲੈਟ ਪਿੱਛੇ ਕੌਣ ਡਿੱਗੇਗਾ?
कहीं हाँ,
ਰੱਸੀ ਵਾਲਾ ਪਿੱਛੇ ਪੂਰਾ ਪਿੱਛੇ ਮਤਲਬ।
Pastor ankur narula ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਸ਼ਾਇਦ ਤੁਸੀਂ ਵੀ ਵੇਖੀ ਹੋਏਗੀ। ਜੇ ਨਹੀਂ ਵੇਖੀ ਤਾਂ ਇੱਕ ਵਾਰ ਪਹਿਲਾਂ ਇਹ ਵੀਡੀਓ ਵੇਖ ਲਵੋ।
ਇਹ ਤੋਂ ਨਹੀਂ ਹਾਂ, ਇੰਨੇ ਚੀਜ਼ ਨਾਲ ਉਹ ਜਿਹੜਾ ਡਿੱਗਣਾ ਨਾ ਪਿੱਛੇ ਨੂੰ, ਇੱਕ ਕੈਮਰਾਮੈਨ ਉੱਤੇ ਜ਼ਰੂਰ ਰਵੇ ਕਿ ਉਹਨੂੰ ਪਤਾ ਕਿ ਇਹਨੇ ਤੂੰ ਡਿੱਗਣਾ ਫਲੈਟ ਪਿੱਛੇ ਕੌਣ ਡਿੱਗੇਗਾ?
कहीं
ਰੱਸੀ ਵਾਲਾ ਪਿੱਛੇ ਪੂਰਾ ਪਿੱਛੇ ਮਤਲਬ।
ਤਾਂ ਵੇਖਿਆ ਤੁਸੀਂ, ਕੁਝ ਸੈਕਿੰਡ ਦੀ ਵੀਡੀਓ ਹੈ ਜਿਸ ਵਿੱਚ pastor ankur narula ਆਪਣੇ ਸਾਹਮਣੇ ਬੈਠੇ ਕਿਸੇ ਨੂੰ ਦੱਸ ਰਹੇ ਨੇ ਕਿ ਤੂੰ ਕਿਸ ਤਰ੍ਹਾਂ ਨੀਚੇ ਡਿੱਗਣਾ ਹੈ, ਤੇ ਇਹ ਵੀਡੀਓ ਤੇ ਟ੍ਰੇਨਿੰਗ ਚੱਲਦੀ ਆ ਲਿਖਿਆ ਹੈ ਤੇ ਇੰਸਟਾਗ੍ਰਾਮ ਤੇ ਕਾਫੀ ਵਾਇਰਲ ਹੋ ਰਹੀ ਹੈ। ਤੇ ਇਸ ਵੀਡੀਓ ਤੇ ਕਈ ਲੋਕਾਂ ਨੇ ਵੱਖ-ਵੱਖ ਤਰ੍ਹਾਂ ਦੇ ਕਮੈਂਟ ਕੀਤੇ ਨੇ। ਜੱਗਾ ਸਿੰਘ ਨਾਮ ਦੇ ਯੂਜ਼ਰ ਨੇ ਲਿਖਿਆ, ਐਕਟਿੰਗ ਦੀ ਲੋੜ ਨਹੀਂ, ਖਾਸੇ ਦੀ ਬੋਤਲ ਪੀਓ, ਸੱਚਮੁੱਚ ਡਿੱਗ ਕੇ ਦਿਖਾਉਣਗੇ, ਨਾਲ ਵੀਡੀਓ ਵੀ ਵਧੀਆ ਬਣੂਗੀ। ਰਾਹੁਲ ਨਾਮ ਦੇ ਯੂਜ਼ਰ ਨੇ ਲਿਖਿਆ, ਬਾਈ ਜੀ ਪੂਰੀ ਵੀਡੀਓ ਦੇਖ ਕੇ ਅਪਲੋਡ ਕਰੀਦੀ ਹੈ, ਐਵੇਂ ਵੀਡੀਓ ਨਹੀਂ ਪਾਈਦੀ। ਐਮਜੇ ਹੁਸੈਨ ਨਾਮ ਦੇ ਯੂਜ਼ਰ ਨੇ ਲਿਖਿਆ, ਬਸ ਹੋ ਗਿਆ ਖੁਲਾਸਾ। ਸੰਦੀਪ ਰੰਧਾਵਾ ਨਾਮ ਦੇ ਯੂਜ਼ਰ ਨੇ ਲਿਖਿਆ, ਜਿਸੂ ਵੀ ਇਹਨਾਂ ਨੂੰ ਵੇਖ ਕੇ ਰੋਂਦਾ ਹੋਣਾ। ਤਾਂ ਇਸ ਤਰ੍ਹਾਂ ਦੇ ਲੋਕ ਵੀਡੀਓ ਤੇ ਕਮੈਂਟ ਕਰ ਰਹੇ ਨੇ, ਪਰ ਜਦੋਂ ਇਸ ਵੀਡੀਓ ਦੀ ਪੜਤਾਲ ਕੀਤੀ ਤਾਂ ਪਤਾ ਇਹ ਲੱਗਿਆ ਕਿ pastor ankur narula ਵੱਲੋਂ ਆਪਣੇ ਇੰਸਟਾਗ੍ਰਾਮ ਪੇਜ ankur narula ministry ਤੇ ਲਾਈਵ ਹੋ ਕੇ 31 ਦਸੰਬਰ ਨੂੰ ਹੋਣ ਵਾਲੇ ਚਰਚ ਦੇ ਸਮਾਗਮ ਦੀਆਂ ਤਿਆਰੀਆਂ ਨੂੰ ਦਿਖਾ ਰਹੇ ਸੀ ਤੇ ਇਸ ਮੌਕੇ ਹੋਣ ਵਾਲੇ ਨਾਟਕ ਦੀ ਤਿਆਰੀਆਂ ਦਿਖਾ ਰਹੇ ਸੀ।
मैं चर्च में हूँ।
Hallelujah, praise the Lord. God bless you all.
और 31 की जो प्ले है उसे देखने के लिए। ये चेकिंग, सारा चेकिंग प्लेस है। ਹਾਂ, ਮਿਕਸ ਰੱਖਿਓ ਔਰ ਕੁੜੀਆਂ ਨੂੰ ਵਿਭਚਾਰ ਵਾਲੀ ਦੁਸ਼ਟ ਆਤਮਾ ਨਹੀਂ ਬਣਾਉਣਾ ਤੇ ਹੋਰ ਡਿਸਟਰੈਕਸ਼ਨ ਵਾਲੀ ਨਹੀਂ ਬਣਾਉਣਾ। ਇਹਨਾਂ ਨੂੰ ਦੂਜੇ ਰੋਲ ਦੇਣੇ ਆ। ਚੁਗਲੀ, ਬਿਮਾਰੀ, ਨਿੰਦਾ, ਲਾਲਚ, ਐਨੀਥਿੰਗ ਆਪਾਂ ਦੇ ਸਕਦੇ। ਇੱਥੇ ਪਾ ਕੇ ਰੱਖੀ ਮਾੜਾ ਜਿਹਾ ਬਸ।
यहाँ पे रखना ना, इधर देख, इधर देख, इधर देख, ऐसे रखना है।
ऐसे निकाल लेना का ये वाला पोस्टर।
बोलना जब कह रहा पोस्टर दिख रहा, अच्छा ये देखो, ये वाला, ये वाला।
ਨਹੀਂ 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 ਕਹਿਣਾ ਉਸਤਾਦ ਇਹ ਤੋਂ ਨਹੀਂ। ਹਾਂ, ਬਸ ਇਹਨੇ
ਇਹਨੇ ਵੀ ਭੁਲੇਖੇ ਜੇ।
ये गलती ना ਚੱਕ ਲਿਆ।
ਨਹੀਂ ਨਹੀਂ, ਇਦਾਂ ਨਹੀਂ ਬੋਲਣਾ, ਇਦਾਂ ਨਹੀਂ, ਇਹ ਤੋਂ ਨਹੀਂ, ਨਹੀਂ ਮਤਲਬ ਉਸਤਾਦ ਇਹ ਤੋਂ ਨਹੀਂ।
ਕਹੀਂ ਇਸ ਦੀ ਤਾਂ ਬਾਤ ਨਹੀਂ
कहीं हाँ,
ਹਾਂ, ਬਸ ਇੰਨੇ ਚੀਜ਼ ਨਾਲ ਉਹ ਜਿਹੜਾ ਡਿੱਗਣਾ ਨਾ ਪਿੱਛੇ ਨੂੰ, ਉਹਦਾ ਵੱਖਰਾ ਹੋਵੇ, ਉਹ ਤੋਂ ਵੱਖਰੇ ਹੋਈਓ।
ਕਰ ਰਹੇ।
ਉਹਨੂੰ ਪਤਾ ਨਾ ਕਿ ਹੁਣ ਮੈਂ ਡਿੱਗਣਾ, ਥੋੜਾ ਸਾਈਡ ਤੇ ਚੱਲ ਜੇ। ਕੈਮਰਾਮੈਨ ਉੱਤੇ ਜ਼ਰੂਰ ਰਵੇ, ਇੱਕ ਕੈਮਰਾਮੈਨ ਉੱਤੇ ਜ਼ਰੂਰ ਰਵੇ ਕਿ ਉਹਨੂੰ ਪਤਾ ਕਿ ਇਹਨੇ ਤੂੰ ਡਿੱਗਣਾ ਫਲੈਟ ਪਿੱਛੇ ਕੌਣ ਡਿੱਗੇਗਾ? ਰੱਸੀ ਵਾਲਾ ਪਿੱਛੇ ਪੂਰਾ ਪਿੱਛੇ ਪਿੱਛੇ ਕੁਝ ਰੱਖਣਾ ਲਈ ਤੇ ਸੇਰੀ ਪਤਾ ਲੱਗੇ ਕਿ
ਜ਼ਿਆਦਾ ਸੀਰੀਅਸ ਆਪਣੇ ਕਰੈਕਟਰ ਨੂੰ ਲੈ ਲਿਆ।
ਮੇਰਾ ਅੱਗੇ ਫੁੱਲੋ ਫੁੱਲ ਹੋ ਗਿਆ।
ਲਾਸਟ ਤੇ ਫਿਰ ਪਾਪਾ ਜੀ ਇਹ ਕਹਿਣਾ ਕਿ साल के शुरू में भी ये ऐसे ही करते हैं और ਲਾਸਟ ਤੇ ਵੀ 31 ਨਾਈਟ ਨੂੰ ਵੀ।
ਪਾਪਾ ਜੀ, ਇੱਕ ਸ਼ੋਭਾ ਯਾਤਰਾ ਵਾਲਾ ਫਨੀ ਕਰਵਾਇਆ ਸੀਗਾ, ਉਹ ਬੋਲ ਯਾਰ।
ਹਾਂਜੀ, ਸ਼ੋਭਾ ਯਾਤਰਾ ਵਾਲਾ ਆ ਪਾਪਾ ਜੀ, ਜਿੱਦਾਂ ਕਹਿਣਾ ਉਸਤਾਦ ਜੀ,
ਨਹੀਂ, ਉੱਦਾਂ ਹੀ ਬੋਲ ਕੇ ਦੱਸੋ ਮੈਨੂੰ।
कहना कि जिदा कहाँ था तू ना, कहना उस्ताद जी कल तो ये निशान कैसा, उस्ताद जी क्या बताऊं, इन जालिमों ने कल 19 को इतनी बड़ी शोभा यात्रा निकाली कि सारा शहर स्टक हुआ पड़ा था, तू भी कहीं नाली में गिरा पड़ा था और मैं भी कुत्ते की तरह पूंछ गिरा पड़ा था, नाली का सारा पानी तेरे मुंह में जा रहा था और मैं भी कुत्ते की तरह पूंछ दबा कभी इस गली कभी उस गली कभी इस गली कभी उस गली, और तो और वहां से नारे भी वही आ रहे थे, अरे कौन से,
नहीं नहीं, तू नाली में गिरा पड़ा था, नाली का सारा पानी
कौन से?
अरे वही जिनसे हमको ज्यादा जलन होती है, कौन सी, हालेलुया। ਠੀਕ ਆ ਪਾਪਾ ਜੀ, ਨਾਲ ਹੀ ਇਹਨਾਂ ਨੇ ਡਿੱਗਣਾ।
ਬਾਅਦ ਚੋਂ ਫਿਰ ਬਾਅਦ ਚੋਂ ਨਾ ਮੇਰਾ ਇਦਾਂ ਦਾ, अरे चुप कर, मुझे याद मत करा, 25 लाख जूते पड़े हैं उस दिन, 25 लाख हैंग कर दिया इन्होंने, हैंग कर कर रखा है मुझे।
ਪਾਪਾ ਜੀ ਇਹ ਪੂਰੇ ਆ ਫਲੋ ਜੇ ਪਾਪਾ ਜੀ
ਠੀਕ ਹੈ, ਠੀਕ ਹੈ, ਸਮਝ
ਵੀ ਹੈਂਗ ਕਰ ਦਿੱਤਾ। ਫਿਰ ਉਸ ਤੋਂ ਬਾਅਦ ਇਹਨੂੰ ਕਹਿਣਾ।
ਪਾਪਾ ਜੀ, ਹੋਰ ਵੀ ਕਾਫੀ ਫਨੀ ਹੈਗੇ ਇਹਨਾਂ ਤੋਂ, ਹਲੇ ਉਦਾਂ ਨਿਕਲਣ ਦੇ ਬਹੁਤ ਕਾਫੀ ਹੈਗੇ ਫਨੀ।
ਹਾਂ, ਕੋਈ ਗੱਲ ਨਹੀਂ, ਇਹਦਾ ਮੇਕਅਪ ਦਾ ਧਿਆਨ ਦੇਣਾ ਮੇਨ ਇਹਦਾ।
ਠੀਕ ਹੈ,
ਹੁਣ ਤੁਸੀਂ ਉਹ ਨਹੀਂ ਦੇਖਣਾ ਕਿ ਕਿਵੇਂ ਲੱਗੂਗਾ, ਹੁਣ ਜੋ ਫਨੀ ਕਰ ਸਕਦੇ ਹੋ, ਕਿਉਂਕਿ ਕਿਰਦਾਰ ਨੂੰ ਟੋਟਲ ਪੀਕ ਤੇ ਲਿਜਾਣ ਲਈ ਇਹਦਾ ਫਨੀ ਕਰਨਾ ਪੈਣਾ, ਇਹਦਾ ਇਹਨੇ ਆਪੇ ਫਨੀ ਕਰ ਦੇਣਾ। ਠੀਕ ਹੈ। ਵਿਭੀਚਾਰ ਜਿਹੜਾ ਮੁੰਡਾ ਬਣਾਉਣਾ ਨਾ, ਉਹ ਬਿਲਕੁਲ ਥੋੜਾ ਜਿਹਾ ਐ ਹੋਵੇ, ਹਾਂ, ਮੈਂ ਬਾਲ ਬੂਲ ਐ ਕੱਢੇ ਤੇ ਡੈਵਲਿਸ਼ ਲੋਕਾਂ ਨੂੰ ਹੋਰ ਐਡ ਕਰੋ।
ਲੂਟਾ ਜਿਹਾ। ਹਾਂ ਬਸ ਹਾਂ ਜੀ।
ਰੋਲ ਤਾਂ 4-5 ਨੂੰ ਹੀ ਦੇਣੇ ਆ, ਲੇਕਿਨ ਐਡ ਹੋਣੇ ਚਾਹੀਦੇ ਔਰ ਵੱਖਰਾ ਵੱਖਰਾ।
ਥੋੜੀ ਭੀੜ ਲੱਗੇ।
ਹਾਂ, ਔਰ ਕੋਈ ਵੀ ਇਦਾਂ ਦਾ ਐਕਟ ਨਹੀਂ ਕਰਨਾ। ਮੰਨ ਲਓ ਲੰਗੜਾ ਪੂਣਾ ਕੀਤਾ, ਉਹ ਨਹੀਂ ਕਰਨਾ ਇਦਾਂ, ਉਹ ਨਹੀਂ ਕਰਨੀ ਚੀਜ਼ ਇਦਾਂ ਦੀ।
ਠੀਕ ਹੈ।
ਮਤਲਬ ਡੈਵਲਿਸ਼ ਐਕਟ ਕਰਨਾ, ਦਿਮਾਗ 'ਚ ਰੱਖਣਾ, ਕਿਸੇ ਨੂੰ ਟਾਰਗੇਟ ਨਹੀਂ ਕਰਨਾ, ਲੇਕਿਨ ਹੋਣਾ ਚਾਹੀਦਾ, ਤੁਹਾਡਾ ਮੈਸੇਜ ਪਹੁੰਚਣਾ ਚਾਹੀਦਾ। ਹਾਂ, ਸਮਝ ਲੱਗ ਗਈ? ਹੁਣ ਤੁਸੀਂ ਫਾਈਨਲ ਐਕਟ ਕਰਕੇ ਦਿਖਾਓ ਮੈਨੂੰ ਕਦੋਂ ਕਰਦੇ ਤੁਸੀਂ। ਮੈਂ ਸੋਚਿਆ ਸੀ ਮੈਂ ਆ ਕੇ ਚੱਲ ਜਾਵਾਂਗਾ, ਪ੍ਰੇਅਰ 'ਚ ਬਹਿ ਜਾਵਾਂਗਾ ਜਾ ਕੇ, ਪਰ ਤੁਸੀਂ ਹਲੇ ਫਾਈਨਲ ਨਹੀਂ ਕੀਤਾ ਹੋਇਆ। हालेलुया। खुदावंद के काम ज़ोरों शोरों से हो रहे हैं अभी, और मेरा बिलीव है कि ये स्वर्ग का सारा बन रहा है। ये थर्मोकोल सारी स्वर्ग की है, जेम्स, ये सारा स्वर्ग का बन रहा है। Happy new year. और किधर जाना आपको? और अभी आप देख रहे हो मेन पंडाल, ये मेन पंडाल था।
ਤਾਂ ਇਸ ਨਾਟਕ 'ਚ ਹੋਣ ਵਾਲੇ ਸੀਨ ਨੂੰ ਦਿਖਾ ਰਹੇ ਸੀ। ਤਾਂ ਇਹ ਛੋਟੀ ਜਿਹੀ ਵੀਡੀਓ ਕੱਢ ਕੇ ਵਾਇਰਲ ਕਰ ਦਿੱਤੀ ਗਈ, ਜਿਸ ਦਾ ਮਤਲਬ ਕੁਝ ਹੋਰ ਕੱਢਿਆ ਜਾ ਰਿਹਾ ਹੈ। ਤਾਂ ਇਹ ਸੀ ਵਾਇਰਲ ਵੀਡੀਓ ਦੀ ਅਸਲ ਸੱਚਾਈ। ਤੁਹਾਡਾ ਕੀ ਕੁਝ ਕਹਿਣਾ ਹੈ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।